ਹਾਂਜੀ ਜੱਗੀ ਜੀ,
ਚੀਲਾ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਭ ਠੀਕ ਹੋ ਜੀ?
ਚੜ੍ਹਦੀ ਕਲਾ ਜੀ।
ਚੀਲਾ ਸਾਹਿਬ ਇੱਕ ਦੱਸਿਓ, ਪਿਛਲੇ ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਾਫੀ ਵੱਡਾ ਭੁਚਾਲ ਆਇਆ ਹੋਇਆ
ਜੀ।
ਅਕਸਰ ਪਿਛਲੀ ਵਾਰੀ ਕੀ ਹੁੰਦਾ ਸੀਗਾ ਕਿ ਇੱਕ ਅੱਧਾ ਲੀਡਰ ਬੋਲਦਾ ਹੁੰਦਾ ਸੀ, ਉਹਦੀ ਆਵਾਜ਼ ਨੂੰ ਦਬਾ ਲਿਆ ਜਾਂਦਾ ਸੀ।
ਜੀ।
ਪਰ ਹੁਣ ਪਿਛਲੇ ਦਿਨਾਂ ਤੋਂ ਇੱਕ ਵੱਡਾ ਅਕਾਲੀ ਦਲ ਦਾ ਵੱਡਾ ਜਿਹੜਾ ਧੜਾ ਸੀਗਾ, ਉਹ ਇਕੱਠੇ ਹੋ ਕੇ ਬਗਾਵਤ ਦੀ ਸੁਰਾਂ ਦੇ ਵਿੱਚ ਚੱਲ ਰਿਹਾ ਹੈਗਾ ਔਰ ਇਹ ਮੁੱਦਾ ਪੰਜਾਬ ਦੇ ਵਿੱਚ ਕਾਫੀ ਗਰਮਾਇਆ ਹੋਇਆ।
ਜੀ ਜੀ
ਪਿਛਲੇ ਦਿਨੀ ਜਿਹੜੇ ਬਾਗੀ ਗਰੁੱਪ ਸੀਗਾ, ਉਹਨਾਂ ਨੇ ਜਲੰਧਰ ਇੱਕ ਮੀਟਿੰਗ ਕਰਕੇ ਨਾ ਅਕਾਲ ਤਖ਼ਤ ਸਾਹਿਬ ਦੇ ਉੱਤੇ ਪੇਸ਼ ਹੋਣ ਦੀ ਗੱਲ ਕਰੀ ਆ
ਜੀ ਜੀ
ਕਿ ਸਾਡੇ ਕੋਲ ਜੋ ਪਿਛਲੇ ਸਮੇਂ ਦੇ ਵਿੱਚ ਚਾਹੇ ਉਹ 10 ਸਾਲ ਦੀ ਸਰਕਾਰ ਸੀਗੀ ਇਹਨਾਂ ਦੀ ਅਕਾਲੀ ਦਲ ਦੀ, ਚਾਹੇ ਉਹ ਪਾਰਟੀ ਪੱਧਰ ਦੇ ਉੱਤੇ ਜੋ ਵੀ ਸਾਡੇ ਕੋਲ ਗਲਤੀਆਂ ਹੋਈਆਂ,
ਜੀ
ਅਸੀਂ ਉਸ ਦੀ ਜੋ ਖਿਮਾ ਯਾਚਨਾ ਉਹ ਅਕਾਲ ਤਖ਼ਤ ਸਾਹਿਬ ਤੇ ਜਾ ਕੇ ਕਰਨੀ ਆ।
ਜੀ।
ਮੇਰਾ ਸਵਾਲ ਇਹ ਸੀਗਾ ਕਿ ਇਹ ਖਿਮਾ ਯਾਚਨਾ ਤਾਂ ਕਰ ਰਹੇ ਆ ਗਲਤੀਆਂ ਦੀ, ਗਲਤੀਆਂ ਦੱਸ ਰਹੇ ਨੇ, ਗਲਤੀਆਂ ਹੋਈਆਂ ਕਿਹੜੀਆਂ ਇਹਨਾਂ ਕੋਲ?
ਜੀ।
ਕੋਈ ਤੁਹਾਡੀ ਇਸ ਵਿਸ਼ੇ ਦੇ ਉੱਤੇ ਕਿਸੇ ਅਕਾਲੀ ਆਗੂ ਨਾਲ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਹੋਈ ਹੋਵੇ ਜਾਂ ਤੁਹਾਡੇ ਜੋ ਮਨ ਦੇ ਵਿੱਚ ਖਿਆਲ ਕਰਿਓ ਸਾਂਝਾ ਮਾੜਾ ਜਿਹਾ।
ਜੱਗੀ ਜੀ, ਨੰਬਰ 1 ਤਾਂ ਇਹ ਹੈ ਵੀ ਜੋ ਅਕਾਲੀ ਦਲ 'ਚ ਹੋ ਰਿਹਾ ਅੱਜ ਦੇ ਦਿਨ 'ਚ, ਅਕਾਲੀ ਦਲ ਦਾ ਜੋ ਹੋ ਰਿਹਾ ਬਹੁਤ ਮੰਦਭਾਗਾ ਹੈ।
ਹਾਂਜੀ ਬਿਲਕੁਲ, ਹਾਂਜੀ
ਜਿਹੜੀ ਅਕਾਲੀ ਦਲ ਹੈ ਪੰਜਾਬ ਦੀ ਹਿੱਤਾਂ ਲਈ ਲੜਨ ਵਾਲੀ ਇੱਕੋ ਇੱਕ ਖੇਤਰੀ ਪਾਰਟੀ ਹੈ, ਜਿਹਦਾ ਬਹੁਤ 103 ਸਾਲਾਂ ਦਾ ਕੁਰਬਾਨੀਆਂ ਭਰਿਆ ਸ਼ਹੀਦੀਆਂ ਵਾਲਾ ਇਤਿਹਾਸ ਹੈ, ਜਿਹਨੇ ਲਗਾਤਾਰ ਪੰਜਾਬ ਦੇ ਮੰਗਾਂ ਨੂੰ, ਪੰਜਾਬ ਦੇ ਮਸਲਿਆਂ ਨੂੰ ਤੇ ਸਿੱਖ ਕੌਮ ਦੇ ਮੰਗਾਂ ਨੂੰ, ਪੰਥ ਦੇ ਮਸਲਿਆਂ ਨੂੰ ਲਗਾਤਾਰ ਉਭਾਰਿਆ ਵੀ ਹੈ, ਉਹਨਾਂ ਖਿਲਾਫ ਮੋਰਚੇ ਵੀ ਲਾਏ ਨੇ।
ਬਿਲਕੁਲ ਜੀ, ਬਿਲਕੁਲ। ਹੂੰ ਜੀ ਜੀ
ਇੱਥੋਂ ਤੱਕ ਕਿ ਜਦੋਂ 1975 'ਚ ਐਮਰਜੈਂਸੀ ਲੱਗੀ ਸੀ, ਹਾਲਾਂਕਿ ਪੰਜਾਬ ਦਾ ਕੋਈ ਜ਼ਿਆਦਾ ਵਾਹ ਵਾਸਤਾ ਨਹੀਂ ਸੀ, ਪਰ ਤਾਂ ਵੀ ਅਕਾਲੀ ਦਲ ਨੇ ਮੋਹਰੇ ਹੋ ਕੇ ਲੜਾਈ ਲੜੀ ਸੀ ਤੇ ਬਹੁਤ ਸਾਰੇ ਜਿਹੜੇ ਅਕਾਲੀ ਦਲ ਦੇ ਆਗੂ ਹੈ ਲੰਮਾ ਸਮਾਂ ਐਮਰਜੈਂਸੀ 'ਚ ਵੀ ਜੇਲ੍ਹ 'ਚ ਰਹੇ।
ਜੀ ਜੀ ਮੂਹਰੇ ਹੋ ਕੇ ਰੋਲ ਨਿਭਾਇਆ ਜੀ ਆਪਣਾ। ਹੂੰ ਬਿਲਕੁਲ ਜੀ।
ਸੋ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਅਕਾਲੀ ਦਲ ਦਾ ਦਫਾੜ ਹੋਣ ਵੱਲ ਵੱਧ ਰਿਹਾ ਹੈ, ਇਹ ਬਹੁਤ ਮੰਦਭਾਗਾ ਹੈ ਤੇ ਮੈਂ ਇਹ ਸਮਝਦਾ ਕਿ
ਹੂੰ ਮੈਂ ਤੁਹਾਡੀ ਗੱਲ ਕੱਟਦਾ ਕਿ ਪੰਜਾਬ ਨੂੰ ਬੜੀਆਂ ਉਮੀਦਾਂ ਸੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਖੇਤਰੀ ਪਾਰਟੀ ਹੋਣ ਦੇ ਨਾਤੇ।
ਜੀ ਬਿਲਕੁਲ ਜੀ, ਕਿਉਂਕਿ ਖੇਤਰੀ ਪਾਰਟੀ ਹੈ, ਬਾਕੀ ਸਾਰੀਆਂ ਪਾਰਟੀਆਂ ਭਾਵੇਂ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਹੁਕਮਰਾਨ ਤੇ ਉਹ ਵੀ ਦਿੱਲੀ ਤੋਂ ਉਹਦਾ ਪੱਤਾ ਹਿੱਲਦਾ ਹੈ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਹੈ, ਭਾਵੇਂ ਉਹ ਬਹੁਜਨ ਸਮਾਜ ਪਾਰਟੀ ਹੈ, ਭਾਵੇਂ ਉਹ ਕਾਂਗਰਸ ਹੈ, ਬਾਕੀ ਸਾਰੀਆਂ ਪਾਰਟੀਆਂ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਪਾਰਟੀਆਂ ਤੇ ਅਕਾਲੀ ਦਲ ਲਈ ਹੀ ਹੈ ਜਿਹੜੀ ਇੱਕੋ ਇੱਕ ਖੇਤਰੀ ਪਾਰਟੀ।
ਹਾਂ, ਉਹ ਦਿੱਲੀ ਤੋਂ ਚੱਲਣੀ। ਹੂੰ ਹੂੰ ਹੂੰ, ਬਿਲਕੁਲ ਜੀ। ਪਾਰਟੀਆਂ ਬਣ ਗਈਆਂ, ਹਾਂਜੀ। ਖੇਤਰੀ ਪਾਰਟੀ, ਬਿਲਕੁਲ ਜੀ।
ਸੋ ਇਸ ਕਰਕੇ ਇਹਦਾ ਇਸ ਤਰ੍ਹਾਂ ਦਾ ਵਰਤਾਂਤ ਇਹਦੇ ਪਾਰਟੀ 'ਚ ਵਰਤਣਾ, ਦਫਾੜ ਹੋਣ ਵੱਲ ਪਾਰਟੀ ਨੇ ਵਧਣਾ, ਮੈਂ ਸਮਝਦਾ ਕਿ ਇਹ ਹਾਂ ਚਿੰਤਾ ਦਾ ਵਿਸ਼ਾ ਜੀ ਬਿਲਕੁਲ।
ਹੂੰ ਉਹ ਪੂਰੇ ਪੰਜਾਬੀਆਂ ਲਈ ਚਿੰਤਾ ਦਾ ਵਿਸ਼ਾ ਜੀ ਇੱਕ।
ਪਰ ਮੈਨੂੰ ਇਹ ਲੱਗਦਾ ਹੈ ਜੱਗੀ ਜੀ ਕਿ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਜਿੱਦ ਛੱਡਣੀ ਚਾਹੀਦੀ ਸੀ ਇਸ ਮਾਮਲੇ 'ਚ, ਕਿਉਂਕਿ ਦੇਖੋ ਉਹ ਲਗਾਤਾਰ ਪਿਛਲੇ 16 ਸਾਲਾਂ ਤੋਂ 2008 ਚ ਪ੍ਰਧਾਨ ਬਣੇ ਸੀ ਪਾਰਟੀ ਦੇ, ਪਿਛਲੇ 16 ਸਾਲਾਂ ਤੋਂ ਲਗਾਤਾਰ ਉਹ ਪਾਰਟੀ ਦੇ ਪ੍ਰਧਾਨ ਚੱਲੇ ਆ ਰਹੇ।
ਠੀਕ ਹੋ ਜੀ। ਜੀ। ਬਿਲਕੁਲ ਜੀ।
ਤੇ ਭਾਵੇਂ ਜਿਹੜੀ 2012 ਚ ਰਿਪੀਟ ਕੀਤੀ ਸੀ ਪਾਰਟੀ ਨੇ 2007 ਤੋਂ ਲੈ ਕੇ 2012 ਤੱਕ, ਤੇ ਫਿਰ ਜਿਹੜੀ ਚੋਣ ਦੁਬਾਰਾ ਜਿੱਤੇ ਸੀ 2017 ਚ ਜਿਹੜੀ ਅਕਾਲੀ ਦਲ।
ਹੂੰ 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 ਠੀਕ ਹੈ ਜੀ, ਬਿਲਕੁਲ। ਹਾਂਜੀ।
ਪਰ ਇਸ ਤੋਂ ਬਾਅਦ ਅਕਾਲੀ ਦਲ ਦੀ ਜੋ ਹਾਲਤ ਹੁੰਦੀ ਜਾ ਰਹੀ ਹੈ ਪਿਛਲੇ, ਦੇਖੋ ਤੁਸੀਂ ਚੈੱਕ ਕਰ ਲਓ ਕਿ ਦੋ ਵਿਧਾਨ ਸਭਾ ਦੀਆਂ ਚੋਣਾਂ ਬਹੁਤ ਬੁਰੀ ਤਰ੍ਹਾਂ ਹਾਰ ਚੁੱਕੇ ਨੇ ਤੇ ਲੋਕ ਸਭਾ ਦੀਆਂ 2014 ਤੋਂ ਅਕਾਲੀ ਦਲ ਦੀ ਗਿਣਤੀ ਘਟਣੀ ਸ਼ੁਰੂ ਹੋਈ, ਉਦੋਂ ਗੱਠਜੋੜ ਸੀ।
ਹਾਂਜੀ ਹਾਂਜੀ। ਜੀ।
ਉਸ ਤੋਂ ਭਾਰਤੀ ਜਨਤਾ ਪਾਰਟੀ ਨਾਲ 2019 ਚ ਵੀ ਅਕਾਲੀ ਦਲ 2 ਤੇ ਸਿਮਟ ਕੇ ਰਹਿ ਗਿਆ ਤੇ ਹੁਣ ਤਾਂ ਅਕਾਲੀ ਦਲ 1 ਤੇ ਹੀ ਸਿਮਟ ਕੇ ਰਹਿ ਗਿਆ ਤੇ 10 ਸੀਟਾਂ ਦੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ।
ਜੀ ਜੀ। ਬਿਲਕੁਲ ਜੀ।
ਅਕਾਲੀ ਦਲ ਦੀ ਵੋਟ ਪਰਸੈਂਟ ਭਾਰਤੀ ਜਨਤਾ ਪਾਰਟੀ ਨਾਲੋਂ ਵੀ ਘਟ ਗਈ।
ਘਟ ਗਈ ਜੀ, ਬਿਲਕੁਲ।
ਜੱਗੀ ਜੀ, ਬਤੌਰ ਪ੍ਰਧਾਨ ਜਿਸ ਦਿਨ ਨਤੀਜੇ ਨਿਕਲ ਰਹੇ ਸੀ 4 ਜੂਨ ਨੂੰ, ਉਸੇ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨੈਤਿਕ ਜ਼ਿੰਮੇਵਾਰੀ ਕਬੂਲਦਿਆਂ ਪਾਰਟੀ ਦੀ ਸਹਾਰ ਲਈ ਉਹਨਾਂ ਨੂੰ ਅਸਤੀਫਾ ਦੇ ਦੇਣਾ ਬਣਦਾ ਆਪਣੇ ਤੌਰ ਤੇ, ਭਾਵੇਂ ਆਪਣਾ ਹੀ ਕੋਈ ਬੰਦਾ ਨਵਾਂ, ਕਿਉਂਕਿ ਜਿਹੜੇ ਵਿਰੋਧੀ ਆਗੂ ਨੇ ਉਹ ਵੀ ਇਹੀ ਮੰਗ ਕਰ ਰਹੇ ਨੇ ਕੋਈ ਆਪਣਾ ਬਣਾ ਲਓ ਲੀਡਰਸ਼ਿਪ, ਜੇ ਤਬਦੀਲੀ ਲੋਕ ਜੇ ਮੰਗ ਕਰ ਰਹੇ ਨੇ ਵੀ ਲੀਡਰਸ਼ਿਪ ਤਬਦੀਲ ਹੋਣੀ ਚਾਹੀਦੀ ਹੈ।
ਹਾਂਜੀ। ਠੀਕ ਹੋ ਜੀ। ਜੀ। ਹੂੰ ਹੂੰ ਹੂੰ। ਨਹੀਂ, ਪਾਰਟੀ ਚਾਹੇ ਦੁਬਾਰਾ ਇਹਨਾਂ ਨੂੰ ਲਾ ਦਿੰਦੀ ਪ੍ਰਧਾਨ, ਪਰ ਇੱਕ ਵਾਰੀ ਇਹ ਹੌਸਲਾ ਕਰਦੇ ਜੀ।
ਬਿਲਕੁਲ, ਜੇ ਸ਼ਾਇਦ ਹੋ ਸਕਦਾ ਜੇ ਉਸ ਦਿਨ ਅਸਤੀਫਾ ਦਿੱਤਾ ਹੁੰਦਾ ਤਾਂ ਪਾਰਟੀ ਨੇ ਇਹਨਾਂ ਦੀਆਂ ਹੋ ਸਕਦਾ ਮਿੰਨਤਾਂ ਕਰਕੇ ਲਾਣਾ ਸੀ ਵੀ ਨਹੀਂ ਜੀ ਤੁਸੀਂ ਅਗਵਾਈ ਕਰੋ, ਤੁਹਾਡੇ ਬਿਨਾਂ ਨਹੀਂ ਸਰਦਾ।
ਲਾਣਾ ਸੀਗਾ, ਬਿਲਕੁਲ। ਨਹੀਂ ਸਰਦਾ, ਬਿਲਕੁਲ ਜੀ।
ਪਰ ਹੁਣ ਕਿਉਂਕਿ ਜਿਹੜੇ ਸੁਖਬੀਰ ਸਿੰਘ ਦੇ ਆਲੇ ਦੁਆਲੇ ਵੀ ਦੇਖੋ, ਭਾਵੇਂ ਹਲਕਾ ਇੰਚਾਰਜ ਨੇ ਜਿਨ੍ਹਾਂ ਦੀਆਂ ਉਹ ਮੀਟਿੰਗਾਂ ਦੀ ਗੱਲ ਕਰ ਰਹੇ ਨੇ, ਭਾਵੇਂ ਉਹ ਹਲਕਾ ਇੰਚਾਰਜ ਨੇ, ਭਾਵੇਂ ਉਹ ਜ਼ਿਲ੍ਹਾ ਪ੍ਰਧਾਨ ਨੇ, ਭਾਵੇਂ ਵਰਕਿੰਗ ਕਮੇਟੀ ਹੈ, ਬਣਾਈ ਹੋਈ ਕਿਹਨੇ ਹੈ ਜੀ?
ਜੀ।
ਸੁਖਬੀਰ ਸਿੰਘ ਬਾਦਲ ਨੇ।
ਬਾਦਲ ਨੇ ਬਣਾਈ ਹੋਈ।
ਤੇ ਫਿਰ ਜਿਹੜੇ ਬਾਦਲ ਸਾਹਿਬ ਨੇ ਬਣਾਏ ਹੋਏ ਹੋਣਗੇ ਉਹਦੇ 'ਚ ਉਹਨਾਂ ਦੇ ਆਪਣੇ ਹੀ ਹੋਣਗੇ ਨਾ ਜੀ ਬਹੁਤ ਆਦਤਾਂ।
ਹਾਂ, ਬਹੁਤ ਆਦਤ ਆਪਣੀ ਹੋਊਗੀ ਉਹਨਾਂ ਦੀ।
ਹਾਂ, ਤੇ ਇਸ ਕਰਕੇ ਫਿਰ ਉਹ ਕਿਵੇਂ ਵਿਰੋਧ ਕਰਨਗੇ? ਉਹ ਤਾਂ ਜੇ ਇੱਕ ਆਪਾਂ ਕਹਿ ਲਈਏ ਵੀ ਬਾਦਲ ਦੇ ਜਿਹੜਾ ਹੈਗਾ ਖੂਹ ਦੇ ਡੱਡੂ ਨੇ, ਉਹ ਜਿਵੇਂ ਉਹ ਕਹਿਣਗੇ ਬਾਦਲ ਸਾਹਿਬ, ਜੇ ਉਹ ਰਾਤ ਨੂੰ ਦਿਨ ਕਹਿਣਗੇ ਤਾਂ ਉਹਨਾਂ ਨੇ ਜਿਹੜੇ ਉਹਨਾਂ ਦੇ ਵਰਕਿੰਗ ਕਮੇਟੀ, ਜ਼ਿਲ੍ਹਾ ਪ੍ਰਧਾਨ ਜਾਂ ਹਲਕਾ ਇੰਚਾਰਜ, ਉਹਨਾਂ ਨੇ ਦਿਨ ਹੀ ਕਹਿਣਾ ਰਾਤ ਨੂੰ।
ਹੂੰ ਹੂੰ। ਦਿਨੇ, ਹਾਂ, ਬਿਲਕੁਲ ਜੀ, ਬਿਲਕੁਲ। ਦਿਨੇ ਕਹਿਣਾ, ਬਿਲਕੁਲ ਜੀ।
ਉਹਨਾਂ 'ਚ ਨਹੀਂ ਇੰਨੀ ਸਮਰੱਥਾ ਵੀ ਉਹ ਜੇ ਕਹਿਣ ਵੀ ਨਹੀਂ ਰਾਤ ਨਹੀਂ ਹੈ ਜੀ ਹੁਣ ਦਿਨ ਹੈ।
ਤੁਹਾਡਾ ਕਹਿਣ ਦਾ ਭਾਵ ਹੈ ਕਿ ਸੱਚ ਨੂੰ ਸੱਚ ਕਹਿਣਾ ਉਹਨਾਂ ਲਈ ਔਖਾ ਥੋੜ੍ਹਾ ਜਿਹਾ।
ਸੋ ਇਸ ਕਰਕੇ ਬੜਾ ਔਖਾ ਹੈ ਜੀ, ਬਿਲਕੁਲ।
ਹੂੰ ਹੂੰ ਹੂੰ।
ਤੇ ਇਸ ਕਰਕੇ ਜਿਹੜੇ ਹੁਣ ਤੁਸੀਂ ਬਾਗੀ ਧੜੇ ਦੀ ਗੱਲ ਕਰ ਰਹੇ ਹੋ, ਉਹਨਾਂ 'ਚ ਜਿਹੜਾ ਬਾਗੀ ਧੜਾ ਹੈ ਉਹਦੇ 'ਚ ਕਾਫੀ ਵੱਡੇ ਚਿਹਰੇ ਨੇ।
ਜੀ। ਵੱਡੇ ਚਿਹਰੇ ਆ ਗਏ ਜੀ, ਹਾਂਜੀ।
ਪਹਿਲਾਂ ਇੱਕ ਕਦੇ ਕਦੇ ਜਦੋਂ ਕਿਸੇ ਵੇਲੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਵੀ ਚਲੋ ਕਾਫੀ ਆਇਆ ਸੀ, ਤੇ ਉਸ ਤੋਂ ਬਾਅਦ ਅਕਾਲੀ ਦਲ ਦਾ ਨੁਕਸਾਨ ਹੋਇਆ ਸੀ ਕਿ 2002 ਦੀ ਚੋਣ ਅਕਾਲੀ ਦਲ ਤਾਂ ਹਾਰਿਆ ਸੀ ਜੇ ਜਥੇਦਾਰ ਟੌਹੜੇ ਦੇ ਸਰਮੇ ਅਕਾਲੀ ਦਲ ਨੇ ਪੰਥਕ ਮੋਰਚਾ ਬਣਾ ਕੇ ਅਲੱਗ ਚੋਣ ਲੜੀ ਸੀ, ਨਹੀਂ 2002 ਚ ਅਕਾਲੀ ਦਲ ਨੇ ਫੇਰ ਰਿਪੀਟ ਕਰ ਤੇ 5 ਸਾਲ ਕੈਪਟਨ ਅਮਰਿੰਦਰ ਦੀ ਸਰਕਾਰ ਤਾਂਹੀਓ ਆਈ ਸੀ ਜੇ ਅਕਾਲੀ ਦਲ 'ਚ ਫੁੱਟ ਪਈ।
ਹੂੰ। ਟੋੜਾ ਬਿਲਕੁਲ ਜੀ। ਅਲੱਗ ਚੋਣ ਲੜੀ ਸੀ ਜੀ। ਰਿਪੀਟ ਕਰ ਸਕਦਾ ਸੀਗਾ। ਠੀਕ ਹੈ ਜੀ। ਤਾਂ ਹੀ ਆਈ ਸੀ ਜੀ। ਬਿਲਕੁਲ ਜੀ, ਬਿਲਕੁਲ।
ਤੇ ਹੁਣ ਦੇਖੋ ਤੁਸੀਂ ਜਿਹੜੇ ਦਾਅਵਾ ਕਰ ਰਹੇ ਨੇ, ਜਿਨ੍ਹਾਂ ਨੇ ਬਗਾਵਤ ਦਾ ਝੰਡਾ ਚੁੱਕਿਆ, ਵੈਸੇ ਉਹ ਇਹ ਨਹੀਂ ਕਹਿੰਦੇ ਅਸੀਂ ਬਗਾਵਤ ਕਰ ਰਹੇ, ਉਹ ਕਹਿੰਦੇ ਅਸੀਂ ਤਾਂ ਪਾਰਟੀ ਦੇ ਅੰਦਰ ਹਾਂ। ਉਹ ਉਹਨਾਂ 'ਚ ਸਿਕੰਦਰ ਸਿੰਘ ਮਲੂਕਾ ਵੀ ਸ਼ਾਮਲ ਨੇ, ਉਹਨਾਂ 'ਚ ਸੁੱਚਾ ਸਿੰਘ ਛੋਟੇਪੁਰ ਵੀ ਸ਼ਾਮਲ ਨੇ, ਉਹਨਾਂ 'ਚ ਗੁਰਪ੍ਰਤਾਪ ਬਡਾਲਾ ਵੀ ਸ਼ਾਮਲ ਨੇ, ਉਹਨਾਂ 'ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਸ਼ਾਮਲ ਨੇ, ਉਹਨਾਂ 'ਚ ਬੀਬੀ ਜਗੀਰ ਕੌਰ ਵੀ ਸ਼ਾਮਲ ਹੈ।
ਬਿਲਕੁਲ ਜੀ।
ਉਹਨਾਂ 'ਚ ਸਰਜੀਤ ਸਿੰਘ ਰੱਖੜਾ ਵੀ ਸ਼ਾਮਲ ਨੇ, ਉਹਨਾਂ 'ਚ ਚਰਨਜੀਤ ਬਰਾੜ ਵੀ ਸ਼ਾਮਲ ਨੇ, ਉਹਨਾਂ 'ਚ ਪਰਮਜੀਤ ਕੌਰ ਲਾਂਡਰਾ ਵੀ ਸ਼ਾਮਲ ਹੈ, ਹੋਰ ਬਹੁਤ ਵੱਡੇ ਨਾਂ ਨੇ।
ਕਾਫੀ ਨਾਂ ਆ ਗਏ ਜੀ। ਹਾਂਜੀ।
ਉਹ ਵੱਡੇ ਅਕਾਲੀ ਜੀ, ਜੇ ਉਹ ਇੱਕ ਇਹ ਵੀ ਪੇਸ਼ ਕਰ ਰਹੇ ਨੇ ਬਾਗੀ ਧੜਾ ਜਿਹੜਾ ਕਿ ਚਾਹੇ ਉਹ ਤੁੜ ਪਰਿਵਾਰ ਹੈ, ਚਾਹੇ ਤਲਵੰਡੀ ਪਰਿਵਾਰ ਹੈ, ਚਾਹੇ ਟੌਹੜਾ ਪਰਿਵਾਰ ਹੈ, ਚਾਹੇ ਢੀਂਡਸਾ ਪਰਿਵਾਰ ਹੈ, ਜਿਹੜੇ ਪੁਰਾਣੇ ਅਕਾਲੀ ਦਲ ਨਾਲ ਜੁੜੇ ਪਰਿਵਾਰ ਸੀ, ਟਕਸਾਲੀ ਪਰਿਵਾਰ ਵੀ ਉਹਨਾਂ ਦੇ ਸਾਰੇ ਜਿਹੜੇ, ਚਾਹੇ ਮਾਸਟਰ ਤਾਰਾ ਸਿੰਘ ਦੀ ਦੋਹਤੀ ਹੈ ਕਰਨਜੀਤ ਕੌਰ ਜਿਹੜੀ ਕਿ ਸ਼੍ਰੋਮਣੀ ਕਮੇਟੀ ਮੈਂਬਰ ਹੈ, ਉਹ ਨੇ ਵੀ ਇਹ ਸਾਰੇ ਲੋਕ ਜਿਹੜੇ ਹੈਗੇ ਨੇ ਪੁਰਾਣੇ ਟਕਸਾਲੀ ਜਿਹੜੇ ਅਕਾਲੀ ਦਲ ਦੇ ਆਗੂ ਨੇ, ਉਹਨਾਂ ਦੇ ਪਰਿਵਾਰਾਂ ਨਾਲ ਸੰਬੰਧਿਤ ਨੇ।
ਜੀ, ਜੀ। ਜੀ ਜੀ ਜੀ।
ਹੁਣ ਤੁਸੀਂ ਗੱਲ ਕਰ ਰਹੇ ਸੀ ਵੀ ਉਹ ਗਲਤੀਆਂ ਨਹੀਂ ਦੱਸ ਰਹੇ।
ਜੀ ਹਾਂ, ਬਿਲਕੁਲ।
ਜੱਗੀ ਜੀ, ਗਲਤੀਆਂ ਬਾਰੇ ਤਾਂ ਬੱਚਾ ਬੱਚਾ ਜਾਣਦਾ ਅਕਾਲੀ ਦਲ ਨੇ ਕੀ ਗਲਤੀ।
ਹਾਂਜੀ ਹਾਂਜੀ ਹਾਂਜੀ।
ਦੇਖੋ, ਅਕਾਲੀ ਦਲ ਦੀ ਸਭ ਤੋਂ ਵੱਡੀ ਗਲਤੀ ਸੀ ਸੁਮੇਧ ਸਿੰਘ ਸੈਣੀ ਨੂੰ ਪੰਜਾਬ ਦਾ ਡੀਜੀਪੀ ਲਾਉਣਾ, ਬਹੁਤ ਵੱਡੀ ਗਲਤੀ ਸੀ।
ਡੀਜੀਪੀ ਲਾ ਦੇਣਾ ਜੀ। ਜੀ ਜੀ।
ਉਹ ਵਿਅਕਤੀ ਜਿਸ ਤੇ ਹਜ਼ਾਰਾਂ ਸੈਂਕੜੇ ਜਿਹੜੇ ਨੌਜਵਾਨ ਸਿੱਖ ਨੌਜਵਾਨਾਂ ਨੂੰ ਬਿਨਾਂ ਕਿਸੇ ਕਸੂਰੋਂ ਝੂਠੇ ਮੁਕਾਬਲਿਆਂ 'ਚ ਮਾਰਨ ਦਾ ਦੋਸ਼ ਹੋਵੇ, ਤੇ ਅਕਾਲੀ ਦਲ ਦੀ ਸਰਕਾਰ ਇੱਕ ਪਾਸੇ ਤਾਂ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ 97 ਦੀ ਚੋਣਾਂ ਤੋਂ ਪਹਿਲਾਂ ਕਹਿੰਦੇ ਸੀ ਕਿ ਸਾਰੇ ਝੂਠੇ ਮੁਕਾਬਲਿਆਂ ਦੀ ਜਾਂਚ ਲਈ ਕਮਿਸ਼ਨ ਬਣੇਗਾ, ਤੇ ਤੁਸੀਂ ਕਮਿਸ਼ਨ ਬਣਾਉਣਾ ਤਾਂ ਇੱਕ ਪਾਸੇ ਰਿਹਾ, ਉਸੇ ਵਿਅਕਤੀ ਨੂੰ ਜਿਹਨੂੰ ਨਫ਼ਰਤ ਕਰਦੇ ਸੀ, ਜਿਹੜਾ ਪੰਥਕ ਧਿਰਾਂ ਸਿੱਖ ਹਲਕੇ ਇਹਨਾਂ ਬਾਰੇ ਮੰਨਿਆ ਜਾਂਦਾ ਸੀ ਕਿ ਇਹਨਾਂ ਦਾ ਬਹੁਤ ਵੱਡੀ ਰੋਲ ਹੈ ਜਿਹੜਾ ਬਹੁਤ ਸਾਰੇ ਨੌਜਵਾਨ ਮਾਰ ਮੁਕਾਏ ਨੇ, ਉਹਨਾਂ ਨੂੰ ਤੁਸੀਂ ਡੀਜੀਪੀ ਲਾਉਂਦੇ ਹੋ ਜੀ, ਤੇ ਕਿੰਨਾ ਲੰਬਾ ਸਮਾਂ ਡੀਜੀਪੀ ਲਾਏ ਰੱਖਦੇ ਉਹਨਾਂ ਨੂੰ ਵਾਰ-ਵਾਰ।
ਹੂੰ ਹੂੰ। ਬਿਲਕੁਲ ਜੀ। ਜੀ ਜੀ ਜੀ। ਉਹ ਤਾਂ ਔਨ ਰਿਕਾਰਡ, ਔਨ ਸਬੂਤ ਸਭ ਕੁਝ ਪਿਆ ਜੀ। ਹੂੰ। ਡੀਜੀਪੀ ਹੂੰ ਹੂੰ। ਹਾਂਜੀ।
ਇਹ ਬਹੁਤ ਵੱਡੀ ਗਲਤੀ ਸੀ ਜੀ ਅਕਾਲੀ ਦਲ ਦੀ। ਅਕਾਲੀ ਦਲ ਦੀ ਦੂਜੀ ਵੱਡੀ ਗਲਤੀ ਸੀ ਜੀ ਬਰਗਾੜੀ ਤੇ ਜਿਹੜਾ ਬਹਿਬਲ ਕਲਾਂ ਦਾ ਕਾਂਡ ਸੀ।
ਬਿਲਕੁਲ ਜੀ।
ਠੀਕ ਹੈ ਜੀ, ਭਾਵੇਂ ਅਕਾਲੀ ਦਲ ਮੁਨਕਰ ਹੁੰਦਾ, ਗੋਲੀ ਚਲਾਉਣ ਦਾ ਨਹੀਂ ਸੀ ਆਦੇਸ਼ ਦਿੱਤਾ, ਪਰ ਸਿੱਖ ਸੰਗਤਾਂ ਤੇ ਪੰਜਾਬ ਇਹ ਤਾਂ ਜਾਣਨਾ ਚਾਹੁੰਦਾ ਹੈ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਜਿਹੜੇ ਕਿੰਨੇ ਦਿਨਾਂ ਕਿੰਨੀ ਦੇਰ ਤੋਂ ਲਾਪਤਾ ਕੀਤੇ ਹੋਏ ਸੀ, ਸਰੇਆਮ ਪੋਸਟਰ ਲਾਏ ਹੋਏ ਸੀ ਵਿਅਕਤੀਆਂ ਨੇ ਕਿ ਅਸੀਂ ਤੁਹਾਡੇ ਗੁਰੂ ਸਾਹਿਬ ਨੂੰ ਚੋਰੀ ਕੀਤਾ ਹੈ, ਤੁਸੀਂ ਕਰ ਲਓ, ਸਾਡਾ ਕੀ ਕਰਨਾ ਹੈ, ਤਾਂ ਉੱਥੇ ਫਿਰ ਕਿਉਂ ਨਹੀਂ ਫੜੇ ਗਏ ਜੀ ਦੋਸ਼ੀ ਉਹ?
ਜੀ। ਹੂੰ ਹੂੰ ਹੂੰ। ਲੋਕਾਂ ਦਾ ਇਹ ਵੀ ਦੋਸ਼ ਨਾ ਕਿ ਸਰਕਾਰ ਹੁੰਦੇ ਹੋਏ ਵੀ ਆਪਾਂ ਕੁਝ ਨਹੀਂ ਕਰ ਸਕਦੇ ਜੀ।
ਤੇ ਕਿੰਨੇ ਸਰਕਾਰ ਅਕਾਲੀ ਦਲ ਦੀ ਹੋਵੇ, ਸਰਕਾਰ ਕਹੇ ਵੀ ਅਸੀਂ ਪੰਥਕ ਨੁਮਾਇੰਦਗੀ ਵਾਲੀ ਸਰਕਾਰ ਹੈ, ਅਸੀਂ ਪੰਥ ਪ੍ਰਸਤੀ ਵਾਲੀ ਸਰਕਾਰ ਹੈ, ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਨੇ ਉਹ ਗਲੀਆਂ 'ਚ ਰੋਲਣ, ਤੇ ਫਿਰ ਇਸ ਤੋਂ ਵੱਡੀ ਗਲਤੀ ਕੀ ਹੋਏਗੀ ਜੀ ਦੱਸੋ?
ਜੀ। ਹੂੰ। ਬਿਲਕੁਲ ਜੀ। ਹੂੰ ਹੂੰ।
ਗ੍ਰਹਿ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੋਣ ਤੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਹੋਣ, ਤੇ ਫਿਰ ਇਹ ਬਹੁਤ ਵੱਡੀ ਗਲਤੀ ਸੀ ਜੀ।
ਬਿਲਕੁਲ ਜੀ।
ਤੀਜੀ ਵੱਡੀ ਗਲਤੀ ਹੈਗੀ ਹੈ ਜੱਗੀ ਜੀ, ਜਿਹੜੇ ਸਰਸੇ ਵਾਲੇ ਡੇਰੇ ਦੇ ਹੈਗੇ ਸੀ ਜਿਨ੍ਹਾਂ ਨੂੰ ਬਹੁਤ ਇੱਕ ਧਿਰ ਆਪਣਾ ਬਾਬਾ ਮੰਨਦੀ ਹੈ, ਪਰ ਆਪਾਂ ਚਲੋ ਨਹੀਂ ਮੰਨਦੇ, ਸਾਡਾ ਅਕੀਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਉਹਨਾਂ ਨੂੰ ਕਿਸ ਢੰਗ ਨਾਲ ਮੁਆਫੀ ਦਵਾਈ ਗਈ
ਹੂੰ। ਜੀ। ਹੂੰ। ਹਾਂ, ਉਹ ਵੀ ਬੱਚੇ ਬੱਚੇ ਨੂੰ ਪਤਾ ਜੀ।
ਤੇ ਉਹਨਾਂ ਦੀ ਮੁਆਫੀ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਰੋੜਾਂ ਰੁਪਈਏ ਦੇ ਇਸ਼ਤਿਹਾਰ ਕਿਸਨੇ ਜਾਰੀ ਕਰਾਏ ਜੀ? ਉਹ ਜਿਹੜੇ ਅਖਬਾਰਾਂ 'ਚ ਛਪੇ ਵੀ ਹਾਂ ਇਹ ਜਿਹੜੀ ਮੁਆਫੀ ਦਿੱਤੀ ਗਈ ਹੈ ਬਿਲਕੁਲ ਠੀਕ ਹੈ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਇਹ ਕੀ ਇਹ ਗਲਤੀ ਨਹੀਂ ਸੀ? ਬਹੁਤ ਵੱਡੀ ਗਲਤੀ ਸੀ।
ਕਰੋੜਾਂ ਰੁਪਏ ਦੇ ਇਸ਼ਤਿਹਾਰ, ਕਰੋੜਾਂ ਰੁਪਏ ਦੇ ਇਸ਼ਤਿਹਾਰ ਦਵਾਤੇ, ਉਸ ਤੋਂ ਬਾਅਦ ਗਲਤੀ ਮੰਨ ਵੀ ਲਈ ਕਿ ਸਾਡੇ ਕੋਲ ਗਲਤੀ ਹੋ ਗਈ ਹੋਣਾ, ਕਰੋੜਾਂ ਰੁਪਇਆ ਖਰਚ ਕਰਕੇ ਜੀ।
ਬਿਲਕੁਲ ਜੀ। ਨਹੀਂ ਹਾਲੇ ਵੀ ਨਹੀਂ ਮੰਨ ਰਹੇ, ਹਾਲੇ ਤਾਂ ਜਾਣੇ ਅਣਜਾਣੇ ਚ ਹੋਈਆਂ ਗਲਤੀਆਂ ਕਹਿੰਦੇ ਨੇ ਜੀ ਉਹ।
ਹਾਂ, ਮੇਰਾ ਸਵਾਲ ਇਹੀ ਹੈਗਾ ਵੀ ਇਹ ਗਲਤੀਆਂ ਮੰਨ ਕਿਉਂ ਨਹੀਂ ਰਹੇ?
ਤੇ ਇਸ ਦੇ ਨਾਲ ਨਾਲ ਫਿਰ ਬੰਦੀ ਸਿੰਘ ਕਿੰਨੀ ਦੇਰ ਹੋ ਗਈ ਜੀ ਬੰਦੀ ਸਿੰਘਾਂ ਨੂੰ? ਤੁਹਾਡੀ ਭਾਈਵਾਲ ਪਾਰਟੀ ਦੀ ਸਰਕਾਰ ਸੀ ਦਿੱਲੀ 'ਚ, ਤੁਹਾਡੀ ਬੀਬੀ ਹਰਸਿਮਰਤ ਕੌਰ ਬਾਦਲ ਕੈਬਨਿਟ ਮੰਤਰੀ ਸੀ, ਤੁਸੀਂ ਕਦੇ ਆਵਾਜ਼ ਉਠਾਈ ਵੀ ਭਾਈ ਬੰਦੀ ਸਿੰਘਾਂ ਨੂੰ ਰਿਹਾ ਕਰੋ?
ਜੀ ਜੀ। ਹੂੰ। ਜੀ ਬਿਲਕੁਲ।
ਕੋਈ ਇਹੋ ਜਿਹਾ ਕਾਨੂੰਨ ਹੈਗਾ ਜੱਗੀ ਜੀ ਵੀ ਜਿਹਨੂੰ ਸਜ਼ਾ ਜਿੰਨੀ ਮਿਲੀ ਹੋਵੇ ਉਸ ਤੋਂ ਬਾਅਦ ਵੀ ਜੇਲ੍ਹ 'ਚ ਬੈਠਿਆ ਰਹੇ ਬੰਦਾ?
ਡਬਲ ਸਜ਼ਾ ਹੋ ਗਈ ਕਈਆਂ ਦੀ ਤਾਂ।
32-32 ਸਾਲ ਜੇਲ੍ਹ 'ਚ ਬੈਠੇ ਹੋ ਗਏ ਬੰਦੀ ਸਿੰਘਾਂ ਨੂੰ ਤੇ ਉਹਨਾਂ ਦੀ ਸਾਰੀ ਜਵਾਨੀ ਬਜ਼ੁਰਗ ਹੋ ਗਏ, ਦੱਸੋ।
32-32 ਸਾਲ ਹੋ ਗਏ ਬੈਠੇ ਨੂੰ। ਜਦ ਕਿ ਸੰਵਿਧਾਨ ਸਾਡਾ ਚਿੱਲਾ ਸਾਹਿਬ ਸਾਡਾ ਕਾਨੂੰਨ ਕਹਿੰਦਾ ਕਿ ਜਦੋਂ ਬੰਦੇ ਦੀ ਸਜ਼ਾ ਪੂਰੀ ਹੋ ਗਈ, ਜੇਲ੍ਹ ਦੇ ਵਿੱਚ ਤੁਸੀਂ ਉਹਨੂੰ ਇੱਕ ਘੰਟਾ ਵੀ ਰੱਖ ਨਹੀਂ ਸਕਦੇ।
ਬਿਲਕੁਲ ਜੀ। ਤੇ ਦੱਸੋ ਜੱਗੀ ਜੀ ਫਿਰ ਅਲੱਗ-ਅਲੱਗ ਕਾਨੂੰਨ ਕਿਉਂ? ਉਹਨਾਂ ਦੀ ਦੇਖ ਸਾਰੀ ਜਵਾਨੀ ਬੁੜੇ ਹੋ ਗਏ, ਚਿੱਟੀਆਂ ਦਾੜੀਆਂ ਹੋ ਗਈਆਂ, ਉਹਨਾਂ ਦੇ ਕਾਹਦਾ ਖਤਰਾ ਭਾਈ ਹੁਣ ਉਹਨਾਂ ਤੋਂ ਤੁਹਾਨੂੰ?
ਹੂੰ ਹੂੰ
ਕਿਹੜੇ ਦੇਸ਼ ਨੂੰ ਖਤਰਾ ਹੈ ਉਹਨਾਂ ਤੋਂ?
ਹੂੰ।
ਜੇ ਕੋਈ ਤੁਹਾਨੂੰ ਕੋਈ ਉਹ ਗਲਤ ਕਾਰਵਾਈ ਦੇਸ਼ ਵਿਰੋਧੀ ਕਰਨਗੇ ਫਿਰ ਫੜ ਲਿਓ, ਘੱਟੋ ਘੱਟ ਜਦੋਂ ਸਜ਼ਾ ਤੋਂ ਪੂਰੀ ਹੋ ਗਈ ਤਾਂ ਉਹਨਾਂ ਨੂੰ ਛੱਡੋ ਤਾਂ ਸਹੀ ਨਾ ਜੀ।
ਬਿਲਕੁਲ ਜੀ। ਹੁਣ ਹਾਂਜੀ ਹਾਂਜੀ। ਹੂੰ ਹੂੰ ਹੂੰ।
ਫਿਰ ਆ ਜਾਓ ਕਿਸਾਨਾਂ ਦਾ ਮਸਲਾ ਜਿਹੜਾ, ਇਹ ਵੀ ਗਲਤੀ ਨਹੀਂ ਜਿਹੜੇ ਕਿਸਾਨਾਂ ਦੀ ਕਦੋਂ ਕਿੰਨੀ ਕੁ ਆਵਾਜ਼ ਅੱਜ ਤੱਕ ਉਠਾਉਂਦੇ ਰਹੇ। ਕਿ ਤੁਹਾਨੂੰ ਯਾਦ ਹੋਏਗਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਵੀਡੀਓ ਬਣਾ ਕੇ ਵਾਇਰਲ ਕੀਤੀ ਕਿ ਤਿੰਨ ਕਾਨੂੰਨ ਤਾਂ ਬਹੁਤ ਵਧੀਆ ਨੇ ਜੀ।
ਜੀ, ਬਹੁਤ ਵਧੀਆ, ਠੀਕ ਹੈ ਜੀ।
ਇਹ ਤਾਂ ਜਦੋਂ ਫਿਰ ਕਿਸਾਨਾਂ ਨੇ ਗਲ ਤੇ ਅੰਗੂਠਾ ਰੱਖਿਆ, ਕਹੂੰਗਾ ਮੈਂ ਤਾਂ ਸਿੱਧੀ ਗੱਲ ਹੈ, ਜਦੋਂ ਉਹਨਾਂ ਦੇ ਘਰ ਦੇ ਮੂਹਰੇ ਬਹਿ ਗਏ ਵੀ ਹਿੱਲ ਕੇ ਦਿਖਾਓ, ਹੁਣ ਬਾਹਰ ਨਿਕਲ ਕੇ ਦਿਖਾਓ, ਤਾਂ ਅਸਤੀਫਾ ਦੇਣਾ ਪਿਆ।
ਹਾਂਜੀ। ਹੂੰ ਹੂੰ।
ਸੋ ਇਹ ਸਾਰੀਆਂ ਗਲਤੀਆਂ ਅਕਾਲੀ ਦਲ ਨੇ ਕੀਤੀਆਂ ਨੇ ਤੇ ਖੁੱਲੇ ਮਨ ਨਾਲ ਇਹਨਾਂ ਨੂੰ ਇਹ ਗਲਤੀਆਂ ਮੰਨਣੀਆਂ ਚਾਹੀਦੀਆਂ। ਭਾਵੇਂ ਜਿਹੜਾ ਹੁਣ ਜਿਹੜਾ ਜਾ ਰਿਹਾ ਬਾਗੀ ਧੜਾ, ਮੈਂ ਫੇਰ ਦੁਬਾਰਾ ਤੁਹਾਡੇ ਸਵਾਲ ਜਿਹੜਾ ਤੁਸੀਂ ਕੀਤਾ ਸੀ ਉਹਦੇ ਤੇ ਆਵਾਂ ਕਿ ਜਿਹੜਾ ਬਾਗੀ ਧੜਾ ਜਾ ਰਿਹਾ ਉਹ ਇਹ ਸਾਰੀਆਂ ਗਲਤੀਆਂ ਮੰਨੇਗਾ ਜਾ ਕੇ ਜੀ।
ਹਾਂਜੀ। ਜੀ। ਅੱਛਾ।
ਉਹ ਕਹੇਗਾ ਵੀ ਭਾਵੇਂ ਦੇਖੋ ਸਿੱਧੇ ਤੌਰ ਤੇ ਸਵਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤਾਂ ਹੁਣ ਇਸ ਜਹਾਨ 'ਚ ਨਹੀਂ ਰਹੇ, ਉਹਨਾਂ ਦੀ ਤਾਂ ਹੁਣ ਕੀ ਗੱਲ ਕਰਨੀ ਹੈ, ਪਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਿੱਧੇ ਤੌਰ ਤੇ ਤਾਂ ਭਾਵੇਂ ਉਹਨਾਂ ਨੂੰ ਮੰਨਣੀ ਚਾਹੀਦੀ ਹੈ ਗਲਤੀ ਵੀ, ਪਰ ਅਸੀਂ ਵੀ ਉਸੇ ਪਾਰਟੀ ਦੇ ਵਿੱਚ ਸ਼ਾਮਲ ਸੀ, ਉਸੇ ਸਰਕਾਰ ਦੇ ਵਿੱਚ ਸ਼ਾਮਲ ਸੀ, ਤੇ ਜਦੋਂ ਸਾਡੇ ਸਾਹਮਣੇ ਗਲਤੀਆਂ ਹੋ ਰਹੀਆਂ ਸੀ ਤਾਂ ਸਾਡੀ ਚੁੱਪ ਵੀ ਤਾਂ ਗਲਤੀ ਸੀ।
ਹਾਂਜੀ। ਹੂੰ ਹੂੰ। ਹਾਂ, ਜਿਵੇਂ ਬੀਬੀ ਜਗੀਰ ਕੌਰ ਬਿਆਨ ਦੇ ਰਹੇ ਆ ਜੀ ਵੀ ਅਸੀਂ ਅੱਖਾਂ ਬੰਦ ਕਰ ਰੱਖੀਆਂ, ਅਸੀਂ ਮੂੰਹ ਬੰਦ ਕਰ ਰੱਖੇ, ਅਸੀਂ ਕੰਨ ਬੰਦ ਕਰ ਲਏ,
ਬਿਲਕੁਲ, ਜਦੋਂ ਅੱਖਾਂ ਮੂੰਹ ਤੇ ਕੰਨ ਤੁਹਾਡੇ ਬੰਦ ਸੀ ਜੀ, ਉਹ ਵੀ ਗਲਤੀ ਸੀ। ਹੁਣ ਉਹਨਾਂ ਨੂੰ ਆਪਣੀ ਉਸ ਗਲਤੀ ਦਾ ਅਹਿਸਾਸ ਹੋ ਰਿਹਾ ਕਿਉਂਕਿ ਲੋਕਾਂ ਨੇ ਉਹਨਾਂ ਨੂੰ ਦਿਖਾ ਤਿਆ ਚਿੱਟੇ ਦਿਨ।
ਉਹ ਵੀ ਗਲਤੀ ਜੀ। ਬਿਲਕੁਲ ਜੀ, ਬਹੁਤ ਕਲੀਅਰ ਹੋ ਗਈ ਕੰਮ।
ਇਹਨਾਂ ਚੋਣਾਂ 'ਚ ਤਾਂ ਸਾਫ਼ ਹੀ ਕਰਤਾ ਕਿ ਭਾਈ ਜਦੋਂ ਤੱਕ ਤੁਸੀਂ ਆਪਣੀਆਂ ਗਲਤੀਆਂ ਨਹੀਂ ਮੰਨੋਗੇ ਤਾਂ ਅਕਾਲੀ ਦਲ ਨੂੰ ਕੋਈ ਅਕਾਲੀ ਦਲ ਦਾ ਕੋਈ ਸਾਥ ਨਹੀਂ ਦਊਗਾ। ਸੋ ਇਸ ਕਰਕੇ ਹੁਣ ਉਹਨਾਂ ਨੂੰ ਮਹਿਸੂਸ ਹੋ ਰਿਹਾ ਹੈ ਵੀ ਸਾਨੂੰ ਗਲਤੀਆਂ ਮੰਨਣੀਆਂ ਚਾਹੀਦੀਆਂ ਨੇ। ਗਲਤੀਆਂ ਤਾਂ ਮੈਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਵੀ ਸਾਰੀਆਂ ਸ਼ਰੇਆਮ ਆਪਾਂ ਨੇ ਗਲਤੀ ਮੰਨਣ ਨਾਲ ਬੰਦਾ ਛੋਟਾ ਨਹੀਂ ਹੁੰਦਾ ਜੱਗੀ ਜੀ, ਵੱਡਾ ਹੁੰਦਾ ਹੈ।
ਚੀਲਾ ਸਾਹਿਬ, ਜਿਵੇਂ ਗਲਤੀ ਮੰਨ ਰਹੇ ਹਾਂ ਕਿ ਸਾਡੇ ਕੋਲ ਜੋ ਵੀ ਜਾਣੇ ਅਣਜਾਣੇ ਤੇ ਗਲਤੀਆਂ ਹੋਈਆਂ, ਇਹ ਜਿਹੀ ਅਰਦਾਸ ਤਾਂ ਅਸੀਂ ਦੋਨੋਂ ਟਾਈਮ ਕਰਦੇ ਹਾਂ ਗੁਰਦੁਆਰਾ ਸਾਹਿਬ ਖੜ੍ਹ ਕੇ
ਤੇ ਇੱਕ ਜੀ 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 ਬਿਲਕੁਲ ਜੀ, ਰੋਜ਼ਾਨਾ ਆਪਾਂ ਅਰਦਾਸ ਕਰਦੇ ਸੱਚੇ ਪਾਤਸ਼ਾਹ ਸਵੇਰ ਤੋਂ ਸ਼ਾਮ ਤੱਕ ਸਾਤੋਂ ਜੋ ਗਲਤੀ ਹੋਈ ਮਾਫ਼ ਕਰ ਦਿਓ।
ਵੀ ਜੋ ਗਲਤੀਆਂ ਹੋਈਆਂ, ਪਰ ਇਹਨਾਂ ਨੇ ਏਡੇ ਏਡੇ ਗੁਨਾਹ ਕਰਕੇ ਹਲੇ ਵੀ ਮਤਲਬ ਮੂੰਹ ਉਹਨਾਂ ਦੇ ਨਿਕਲ ਨਹੀਂ ਰਿਹਾ ਵੀ ਅਸੀਂ ਗਲਤੀਆਂ ਕਰੀਆਂ ਕਰੀਆਂ।
ਹਾਲੇ ਵੀ ਇਹ ਉਹ ਸੱਚ ਨੂੰ ਸਵੀਕਾਰ ਕਰਨ ਲਈ ਤਿਆਰ ਨਹੀਂ ਜੱਗੀ ਜੀ। ਹਾਲੇ ਹੁਣ ਮੈਨੂੰ ਲੱਗਦਾ ਬਾਗੀ ਧੜਾ ਤਾਂ ਸ਼ਾਇਦ ਗੁਰੂ ਨੇ ਉਹਨਾਂ ਤੇ ਕਿਰਪਾ ਹੀ ਕੀਤੀ ਹੋਵੇ ਕੋਈ, ਤਾਂ ਤਿਆਰ ਹੁੰਦਾ ਜਾ ਰਿਹਾ ਵੀ ਅਸੀਂ ਤਾਂ ਮੰਨਾਂਗੇ ਜੀ ਗਲਤੀ।
ਚਲੋ ਜੇ ਮੰਨ ਲਵੇਂ ਬਹੁਤ ਵਧੀਆ ਜੀ।
ਜਦੋਂ ਉਹ ਮੰਨਣਗੇ ਤਾਂ ਫਿਰ ਜਦੋਂ ਉਹ ਕੋਈ ਪੇਸ਼ ਕਰਨਗੇ ਲਿਖਤੀ ਤੌਰ ਤੇ ਸ਼ਾਇਦ ਉਹ ਪੇਸ਼ ਕਰਨਗੇ, ਫਿਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲ ਸਾਰੇ ਸਿੱਖ ਪੰਥ ਦੀਆਂ ਨਜ਼ਰਾਂ ਵੀ ਹੋਣਗੀਆਂ ਕਿ ਉਹ ਜਿੱਥੇ ਉਹਨਾਂ ਨੂੰ ਕੋਈ ਸਜ਼ਾ ਲਾਊਗਾ ਨਾਲ ਦੀ ਨਾਲ ਤਲਬ ਕਰਨਾ ਚਾਹੀਦਾ ਸੁਖਬੀਰ ਸਿੰਘ ਬਾਦਲ ਨੂੰ ਵੀ ਕਿ ਭਾਈ ਮੇਰੇ ਕੋਲੇ ਇਹ
ਜੀ ਜੀ। ਮੇਰਾ ਇੱਕ ਦੂਜਾ ਸਵਾਲ ਹੈ ਜੀ ਮੇਰਾ, ਤੁਸੀਂ ਗੱਲ ਕਰੀਏ ਸਜ਼ਾ ਦੀ ਕਿ ਜੇਕਰ ਉਹ ਗਲਤੀਆਂ ਸਵੀਕਾਰ ਕਰ ਲੈਂਦੇ ਆ ਤਾਂ ਜਥੇਦਾਰ ਸਾਹਿਬ ਉਹਨਾਂ ਨੂੰ ਕੋਈ ਧਾਰਮਿਕ ਸਜ਼ਾ ਜੋ ਵੀ ਹੁੰਦੀ ਆ ਆਪਣੇ ਸਿੱਖ ਕੌਮ ਦੇ ਵਿੱਚ ਉਹ ਲੱਗੂਗੀ।
ਜੀ ਜੀ ਜੀ
ਚੀਲਾ ਸਾਹਿਬ, ਇਹ ਪਿਛਲੇ ਦਿਨਾਂ ਤੋਂ ਸਜ਼ਾ ਕਿਵੇਂ ਲੱਗ ਰਹੀ ਹੈਗੀ? ਦੇਖੋ, ਪਿਛਲੇ ਲੰਮੇ ਸਮੇਂ ਤੋਂ ਮਤਲਬ ਜਦੋਂ ਵੀ ਅਕਾਲ ਤਖ਼ਤ ਸਾਹਿਬ ਤੋਂ ਕਿਸੇ ਸਿੱਖ ਨੂੰ, ਕਿਸੇ ਦੋਸ਼ੀ ਨੂੰ ਸਜ਼ਾ ਲੱਗਦੀ ਆ, ਇਹਨਾਂ ਲੋਕਾਂ ਨੇ ਸੇਵਾ ਨੂੰ ਹੀ ਸਜ਼ਾ ਬਣਾ ਤਿਆ।
ਜੀ
ਅਸੀਂ ਜਾਂਦੇ ਹਾਂ ਜੋੜਾ ਘਰ ਵਿੱਚ ਜੋੜੇ ਸਾਫ਼ ਕਰਨ, ਉਹ ਕਹਿੰਦੇ ਸਾਨੂੰ ਸਜ਼ਾ ਲਾਤੀ ਇਹ ਜੋੜੇ ਸਾਫ਼ ਕਰਨ ਦੀ। ਕਦੇ ਕਹਿੰਦੇ ਤੁਸੀਂ ਪੰਜ ਬਾਣੀ ਦਾ ਪਾਠ ਕਰ ਲਓ ਫਲਾਣੇ ਗੁਰਦੁਆਰਾ ਸਾਹਿਬ ਜਾ ਕੇ, ਇਹ ਸਜ਼ਾ ਗਈ।
ਜੀ
ਇਹ ਸਜ਼ਾ ਥੋੜ੍ਹੀ ਹੈ, ਇਹ ਤਾਂ ਸੇਵਾ ਗਈ। ਜੇ ਤੁਸੀਂ ਝਾੜੂ ਦੀ ਸੇਵਾ ਕਰ ਰਹੇ ਹੋ ਗੁਰਦੁਆਰਾ ਸਾਹਿਬ, ਇਹ ਤਾਂ ਸੇਵਾ ਲੱਗ ਗਈ ਨਾ, ਸਜ਼ਾ ਤਾਂ ਨਹੀਂ ਲੱਗੀ। ਸਜ਼ਾ ਤਾਂ ਲਾਈ ਸੀ ਕਿਸੇ ਟਾਈਮ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਬਾਬਾ ਫੂਲਾ ਸਿੰਘ ਜੀ ਨੇ, ਤੁਹਾਨੂੰ ਯਾਦ ਹੋਊਗਾ।
ਜੀ ਜੀ।
ਤੇ ਇਹੋ ਜਿਹਾ ਜਥੇਦਾਰ ਕਦੋਂ ਪੈਦਾ ਹੋਊਗਾ ਜਿਹੜਾ ਇਹਨਾਂ ਨੂੰ ਸਜ਼ਾ ਦੇਵੇ ਚੰਗੀ ਤਰ੍ਹਾਂ? ਇਹ ਤਾਂ ਸੇਵਾ ਨੂੰ ਹੀ ਸਜ਼ਾ ਦੱਸਣ ਲੱਗ ਗਏ।
ਜੱਗੀ ਜੀ, ਇਵੇਂ ਹੈ ਕਿ ਤੁਹਾਨੂੰ ਯਾਦ ਹੋਊਗਾ, ਚਲੋ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਅਸੀਂ ਨਹੀਂ ਸੀ, ਪੁਰਾਣੀਆਂ ਗੱਲਾਂ ਨੇ, ਪਰ ਇਸ ਦੇ ਬਾਵਜੂਦ ਵੀ ਜਦੋਂ 1985 'ਚ ਸਰਦਾਰ ਸਰਜੀਤ ਸਿੰਘ ਬਰਨਾਲਾ ਦੀ ਸਰਕਾਰ ਸੀ ਨਾ ਜੀ ਅਕਾਲੀ ਦਲ ਦੀ, ਉਦੋਂ ਇੱਕ ਤਰਨਤਾਰਨ ਤੇ ਅੰਮ੍ਰਿਤਸਰ ਦੇ ਖੇਤਰ 'ਚ ਇੱਕ ਬਲੈਕ ਥੰਡਰ ਆਪਰੇਸ਼ਨ ਕੀਤਾ ਸੀ, ਕਾਫੀ ਸਾਰੇ ਨੌਜਵਾਨ ਉਹਦੇ 'ਚ ਮਾਰੇ ਗਏ ਸੀ, ਗੋਲਾਬਾਰੀ ਕੀਤੀ।
ਜੀ ਜੀ ਬਿਲਕੁਲ ਜੀ।
ਉਦੋਂ ਵੀ ਜਿਹੜੇ ਇਸ ਮਾਮਲੇ ਨੂੰ ਲੈ ਕੇ ਤੇ ਕੁਝ ਅਕਾਲੀ ਦਲ ਦੇ ਰਲੇਵਿਆਂ ਨੂੰ ਲੈ ਕੇ ਉਦੋਂ ਸਰਦਾਰ ਸਰਜੀਤ ਸਿੰਘ ਬਰਨਾਲਾ ਨੂੰ ਉਸ ਵੇਲੇ ਦੇ ਜਥੇਦਾਰ ਨੇ ਵੀ ਬੰਨ੍ਹ ਲਿਆ ਸੀ ਜੀ ਥੰਮਲੇ ਨਾਲ,
ਬਰਨਾਲਾ ਜੀ ਬੱਲੇ ਸਾਹਮਣੇ ਨਾਲ ਜੀ, ਪਰ ਉਸ ਤੋਂ ਬਾਅਦ ਕਦੇ ਇਹੋ ਜਿਹਾ ਇਤਿਹਾਸ ਨਹੀਂ ਦੁਬਾਰਾ ਰਚ ਹੋਇਆ ਜੀ।
ਤੇ ਉਦੋਂ ਵੀ ਸਜ਼ਾ ਦਿੱਤੀ ਗਈ ਸੀ। ਚਲੋ ਜਿਹੜੀ ਇਹ ਸਜ਼ਾ ਵੀ ਕਿਸ ਢੰਗ ਨਾਲ ਦੇਣੀ ਹੈ ਇਹ ਉਹਨਾਂ ਦਾ ਅਧਿਕਾਰ ਖੇਤਰ ਹੈ ਪੰਜ ਸਿੰਘ ਸਾਹਿਬਾਨ ਦਾ, ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ ਉਹਦੇ ਲਈ।
ਜੀ ਹਾਂ, ਬਿਲਕੁਲ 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 ਨਹੀਂ, ਕਿੰਤੂ ਪਰੰਤੂ ਨਹੀਂ ਸੀ, ਮੇਰਾ ਕਹਿਣ ਦਾ ਭਾਵ ਇਹ ਸੀ ਕਿ ਜੀ ਸੇਵਾ ਨੂੰ ਸਜ਼ਾ ਬਣਾਤਾ ਜੀ।
ਪਰ ਤਾਂ ਵੀ ਉਹਨਾਂ ਦਾ ਮੰਤਵ ਜੱਗੀ ਜੀ, ਮੈਂ ਤੁਹਾਨੂੰ ਜਿਹੜਾ ਜੱਗੀ ਜੀ ਉਹਨਾਂ ਦਾ ਮੰਤਵ ਇਵੇਂ ਹੁੰਦਾ ਹੈ ਕਿ ਕਿਸੇ ਨਾ ਕਿਸੇ ਢੰਗ ਨਾਲ ਇਹ ਵਿਅਕਤੀ, ਕਿਉਂਕਿ ਬੰਦਾ ਗਲਤੀ ਉਦੋਂ ਕਰਦਾ ਜਦੋਂ ਗੁਰੂ ਤੋਂ ਬੇਮੁਖ ਹੋਵੇ, ਜਦੋਂ ਉਹਨੂੰ ਗੁਰੂ ਦਾ ਕੋਈ ਡਰ ਨਾ ਹੋਵੇ, ਗੁਰੂ ਦਾ ਕੋਈ ਭੈ ਨਾ ਹੋਵੇ।
ਬਿਲਕੁਲ ਜੀ, ਡਰ ਭੈ ਖਤਮ ਹੋ ਜਾਵੇ ਜੀ। ਜੀ।
ਤੇ ਜਿਹੜੇ ਸਿੰਘ ਸਾਹਿਬਾਨ ਹੁੰਦੇ ਨੇ ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਕਿਸੇ ਨਾ ਕਿਸੇ ਢੰਗ ਨਾਲ ਇਹਨੂੰ ਗੁਰੂ ਦੇ ਅਧੀਨ ਲਿਆਉਣਾ ਆਪਾਂ ਨੇ। ਜਦੋਂ ਜੋੜੇ ਵੀ ਸਾਫ਼ ਕਰੂਗਾ ਤਾਂ ਵੀ ਉਹਦਾ ਮਨ ਨਿਮਰਤਾ ਨਾਲ ਗੁਰੂ ਨਾਲ ਜੁੜੂਗਾ, ਜਦੋਂ ਗੁਰਬਾਣੀ ਪੜ੍ਹੂਗਾ ਤਾਂ ਵੀ ਗੁਰਬਾਣੀ ਨਾਲ ਜੁੜੂਗਾ, ਜਦੋਂ ਪਾਠ ਸੁਣੂਗਾ ਤਾਂ ਵੀ ਗੁਰਬਾਣੀ ਨਾਲ ਜੁੜੂਗਾ, ਜਦੋਂ ਬਰਤਨ ਮਾਂਜੂਗਾ ਉੱਥੇ ਭਾਂਡਿਆਂ ਦੀ ਸੇਵਾ ਕਰੂਗਾ ਤਾਂ ਵੀ ਗੁਰਬਾਣੀ ਨਾਲ ਜੁੜੂਗਾ।
ਜੀ।
ਸੋ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਨੂੰ ਗੁਰੂ ਸਾਹਿਬ ਦੇ ਅਧੀਨ ਲਿਆਉਣਾ ਹੁੰਦਾ ਹੈ ਵੀ ਗੁਰੂ ਦੇ ਅਧੀਨਗੀ ਤਹਿਤ ਇਹਨਾਂ ਨੂੰ ਯਾਦ ਰਹੇ ਕਿ ਗੁਰੂ ਸਾਹਿਬ ਵੱਡੇ ਨੇ ਸਾਥੋਂ, ਅਸੀਂ ਵੱਡੇ ਨਹੀਂ ਹਾਂ।
ਠੀਕ ਹੋ ਜੀ। ਹੂੰ ਹੂੰ ਹੂੰ
ਇਸ ਕਰਕੇ ਵੀ ਉਹਨਾਂ ਦੇ ਦਿਮਾਗ 'ਚ ਜਿਹੜੀ ਹਉਮੈ ਦੀ ਜਿਹੜੀ ਬਣੀ ਹੁੰਦੀ ਹੈ ਨਾ ਜੀ ਦੀਵਾਰ, ਖਾਸ ਕਰਕੇ ਉਦੋਂ ਬਣਦੀ ਹੈ ਜਦੋਂ ਰਾਜ ਭਾਗ ਹਾਸਲ ਹੋਵੇ, ਹਾਂ, ਜਦੋਂ ਸ਼ਕਤੀ ਹੋਵੇ ਫਿਰ ਉਹ ਗੁਰੂ ਨੂੰ ਵੀ ਟਿੱਚ ਸਮਝਣ ਲੱਗ ਜਾਂਦੇ ਨੇ।
ਠੀਕ ਹੋ ਜੀ। ਜਦੋਂ ਰਾਜ ਭਾਗ ਹੱਥ 'ਚ ਆ ਜਾਵੇ। ਬਿਲਕੁਲ ਜੀ।
ਇਸੇ ਕਰਕੇ ਅਕਾਲੀ ਦਲ ਦਾ ਅੱਜ ਇਹ ਹਾਲ ਹੋ ਰਿਹਾ। ਠੀਕ ਕਿਹਾ ਸੀ ਚਰਨਜੀਤ ਬਰਾੜ ਨੇ ਕਿ ਸਾਥੋਂ ਗੁਰੂ ਤੁੱਠਿਆ ਹੋਇਆ, ਜਿਹੜਾ ਉਹਨਾਂ ਨੇ ਤੁਹਾਨੂੰ ਯਾਦ ਹੋਏਗਾ ਇੱਕ ਪੱਤਰ ਲਿਖਿਆ ਸੀ, ਉਹਦੇ 'ਚ ਗੱਲ ਕੀਤੀ ਸੀ ਇਹ ਕਿ ਸਾਡੇ ਤੋਂ ਗੁਰੂ ਉੱਠਿਆ ਹੋਇਆ ਹੈ, ਇਸੇ ਕਰਕੇ ਸਾਨੂੰ ਇਹਨਾਂ ਹਾਰਾਂ ਦਾ ਲਗਾਤਾਰ ਸਾਹਮਣਾ ਕਰਨਾ ਪੈ ਰਿਹਾ।
ਹੂੰ ਬਿਲਕੁਲ ਬਿਲਕੁਲ। ਕਿੱਥੇ ਸੀ ਇਹ?
ਤੇ ਇਹੀ ਪੰਜ ਸਿੰਘ ਸਾਹਿਬਾਨ ਦੀ ਕੋਸ਼ਿਸ਼ ਹੁੰਦੀ ਹੈ ਕਿ ਇਹਨਾਂ ਲੋਕਾਂ ਨੂੰ ਜਿਹੜੇ ਗੁਰੂ ਤੋਂ ਆਪਣੇ ਆਪ ਨੂੰ ਉੱਚਾ ਸਮਝਣ ਲੱਗ ਪਏ ਨੇ, ਇਹਨਾਂ ਨੂੰ ਗੁਰੂ ਤੋਂ ਥੱਲੇ ਰੱਖਿਆ ਜਾਵੇ।
ਹੂੰ।
ਗੁਰੂ ਗੁਰੂ ਹੀ ਹੈ।
ਬਿਲਕੁਲ ਜੀ, ਬਿਲਕੁਲ।
ਜਿਹੜਾ ਗੁਰੂ ਦਾ ਸਿਧਾਂਤ ਹੈ, ਜਿਹੜਾ ਸਾਡੀ ਸਿੱਖੀ ਸਿਧਾਂਤ ਹੈ, ਸਾਡੇ ਸਿੱਖੀ ਪਰੰਪਰਾ ਹੈ, ਵੀ ਤੁਸੀਂ ਉਹਨੂੰ ਸਦਾ ਉੱਚੇ ਸਮਝਣਾ ਹੈ।
ਉੱਚੇ ਸੁੱਚੇ ਸਮਝਦੇ
ਸੋ ਜਿਹੜੀ ਇਹ ਸਜ਼ਾ ਤਾਂ ਇਸੇ ਕਰਕੇ ਹੀ ਹੁੰਦੀ ਹੈ, ਪਰ ਉਹਨਾਂ ਨੂੰ ਜ਼ਰੂਰ ਇਹ ਅੱਜ ਨਹੀਂ ਤਾਂ ਕੱਲ੍ਹ ਮੰਨਣੀ ਚਾਹੀਦੀ ਹੈ। ਮੈਂ ਹੁਣ ਬਹੁਤ ਲੰਬੀ ਹੋ ਗਈ ਆਪਣੀ ਗੱਲ ਜੱਗੀ ਜੀ, ਇਹਨੂੰ ਸੰਕੋਚਦਾ ਹੋਇਆ ਤੇ ਜ਼ਰੂਰ ਕਹਾਂਗਾ ਕਿ ਅਕਾਲੀ ਦਲ ਦਫਾੜ ਨਹੀਂ ਹੋਣਾ ਚਾਹੀਦਾ।
ਗੱਲ। ਹਾਂਜੀ ਜੀ ਜੀ ਜੀ। ਹਾਂਜੀ। ਠੀਕ ਹੋ
ਸੁਖਬੀਰ ਸਿੰਘ ਬਾਦਲ ਨੂੰ ਭਾਵੇਂ 5 ਮੈਂਬਰੀ ਕਮੇਟੀ ਬਣਾ ਲੈਣ, ਕੋਈ 11 ਮੈਂਬਰੀ ਕਮੇਟੀ ਬਣਾ ਲੈਣ, ਆਪਣਾ ਅਸਤੀਫਾ ਦੇ ਕੇ ਨਵੇਂ ਜਦ ਤੱਕ ਡੈਲੀਗੇਟ ਚੁਣ ਲੈਣ, ਭਰਤੀ ਕਰ ਲੈਣ, ਬਹੁਤ ਸਾਰੇ ਹੈਗੇ ਨੇ ਸਾਧਨ, ਭਰਤੀ ਕਰ ਲੈਣ, ਡੈਲੀਗੇਟ ਚੁਣ ਲੈਣ, ਡੈਲੀਗੇਟਾਂ 'ਚ ਸਰੇਆਮ ਪ੍ਰਧਾਨ ਦੀ ਚੋਣ ਹੋਵੇ ਜਿਹਨੂੰ ਲੋਕ ਚਾਹਣ, ਚੰਗੇ ਢੰਗ ਨਾਲ ਡੈਲੀਗੇਟ ਬਣਾਏ ਜਾਣ ਨਿਰਪੱਖਤਾ ਨਾਲ, ਤੇ ਉਹਨਾਂ ਨੂੰ ਉਹ ਪ੍ਰਧਾਨ ਬਣ ਜਾਵੇ।
ਜੀ। ਹੂੰ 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 ਚੋਣ ਹੋ ਜਾਂਦੀ ਹੈ। ਠੀਕ ਹੋ ਜੀ।
ਅਕਾਲੀ ਦਲ ਜਿਹੜਾ ਬਹੁਤ ਮਾੜੀ ਗੱਲ ਹੈ ਜਿਹੜਾ ਦਫਾੜ ਹੋਣ ਵੱਲ ਵੱਧ ਰਿਹਾ, ਤੇ ਦੋਵੇਂ ਧਿਰਾਂ ਨੂੰ ਇਹ ਚਾਹੀਦਾ ਹੈ ਕਿ ਕਿਉਂਕਿ ਦੋਵੇਂ ਘੱਟ ਤਾਂ ਦੋਵੇਂ ਨਹੀਂ ਹੈ, ਕਸੂਰ ਦੋਵਾਂ ਦਾ ਹੀ ਹੈ, ਗਲਤੀਆਂ ਦੋਵਾਂ ਕੋਲੋਂ ਹੋਈਆਂ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹੂੰ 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 ਹਾਂਜੀ।
ਸੋ ਇਸ ਕਰਕੇ ਦੋਵੇਂ ਬਰਾਬਰ ਦੇ ਹੀ ਨੇ, ਦੋਵਾਂ ਨੂੰ ਚਾਹੀਦਾ ਹੈ ਕਿ ਅਕਾਲੀ ਦਲ ਨੂੰ ਦਫਾੜ ਨਾ ਕਰਨ, ਮਿਲ ਬੈਠ ਕੇ ਇਹਦਾ ਕੋਈ ਨਾ ਕੋਈ ਜ਼ਰੂਰ ਹੱਲ ਕੱਢਣ। ਹੋ ਸਕਦਾ ਪਹਿਲੀ ਜੁਲਾਈ ਨੂੰ ਗੁਰੂ ਸਾਹਿਬ ਦੇ ਸਨਮੁਖ ਜਾ ਰਹੇ ਨੇ, ਗੁਰੂ ਸਾਹਿਬ ਦੇ ਚਰਨਾਂ 'ਚ ਜਾ ਰਹੇ ਨੇ, ਗੁਰੂ ਸਾਹਿਬ ਹੀ ਕੋਈ ਬਖਸ਼ਿਸ਼ ਕਰਕੇ ਨਾ ਸਾਰਿਆਂ ਨੂੰ ਇਕੱਠਾ ਕਰ ਦੇਣ।
ਕੋਈ ਕੋਈ ਮੱਤ ਆ ਜਾਵੇ ਗੁਰੂ ਸਾਹਿਬ ਵੱਲੋਂ ਜੀ। ਬਿਲਕੁਲ ਜੀ, ਬਿਲਕੁਲ।
ਜੀ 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 ਜੀ
ਹਾਂਜੀ ਹਾਂ। ਚਿੱਲਾ ਸਾਹਿਬ, ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਜੀ ਆਪਾਂ ਕਿ ਜੋ ਲਿਖਤੀ ਪੱਤਰ ਦੇਣਗੇ ਉਹਦੇ ਵਿੱਚ ਆਪਣੀ ਜਿਹੜਾ ਗਲਤੀਆਂ ਹੋਈਆਂ ਉਹਦਾ ਅਹਿਸਾਸ ਜ਼ਰੂਰ ਕਰਨ ਉਹ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ।
ਤੇ ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।